ਕੱਲ ਆਂਦੇ ਆਏ ਕਿਤੇ ਗੁੱਜਰਪੁਰ ਹੋ ਕੇ ਚੱਲ ਗਿਆ, ਸਾਡੇ ਪਿੰਡ ਕੋਈ ਨਾ ਡੀਸੀ ਨਾ ਐਮਐਲਏ ਕੋਈ ਨਹੀਂ ਆਇਆ ਜੀ।
ਜੀ ਨੇ ਸਾਰੇ ਇਹ ਸਾਡੇ ਕੋਲ ਲੈ ਲਏ, ਆਪਣੀ ਸਰਕਾਰ ਹੀ ਲੈ ਲੇ ਹੈ ਮੋਲੇ ਦੇ
ਜੀ।
Acquire ਕਰ ਲਏ ਸਾਰੀ ਜ਼ਮੀਨ ਸਰਕਾਰ, acquire ਕਰਕੇ ਸਾਨੂੰ ਮੁੱਲ ਦੇ ਜ਼ਮੀਨਾਂ ਦੇ।
ਬਣਾ ਕਰਨੀ ਕਰ ਲਏ ਠੀਕ ਆ ਆਹ, ਮੁੱਲ ਦੇ ਦੇ ਸਾਨੂੰ।
ਜੋ ਬਣਾਉਣਾ ਆਦਾ ਬਣਾ ਸਕਦੇ ਆ।
ਜੀ ਜੀ।
ਹਾਂਜੀ।
ਪਿੰਡ ਜੋਲ ਢਾਇਆ, ਮਾਣਕ ਦੇ ਕਾ ਮੁੰਡਾ ਪਿੰਡ, ਇਹ ਸਰ ਸਾਰੇ ਪਿੰਡਾਂ ਨੂੰ ਪਾਣੀ ਦੀ ਮਾਰ ਮਾਰ ਆ ਸਰ।
ਹਰੀਆਂ ਤੱਕ ਸਾਰਾ ਕੁਝ।
ਜੀ ਜੀ। ਖਡੂਰ ਸਾਹਿਬ ਹਲਕੇ ਦਾ ਇਹ ਪਿੰਡ ਹੈ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਪੌਕ ਡੈਮ ਦੇ ਪਾਣੀ ਦੇ ਨਾਲ ਜਿਹੜੀ ਹੈ ਇੱਧਰ ਦੇ ਕਿਸਾਨਾਂ ਦੀ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਹੈ। ਤਾਂ ਕਿਸਾਨ ਵੀਰ ਮੇਰੇ ਨਾਲ ਨੇ, ਗੱਲਬਾਤ ਕਰਦੇ ਆ। ਸਰਪੰਚ ਨੇ ਪਿੰਡ ਦੇ ਇੱਥੋਂ, ਉਹ ਵੀ ਮੇਰੇ ਨਾਲ ਨੇ, ਗੱਲਬਾਤ ਕਰਕੇ ਜਾਣਦੇ ਆ ਕਿ ਲਗਾਤਾਰ ਅਠਾਸੀ ਤੋਂ ਜਿਹੜਾ ਹੈ ਇਹ ਇਲਾਕਾ ਮੰਡ ਏਰੀਆ ਜਿਹੜਾ ਹੈ ਇਹ ਲਗਾਤਾਰ ਹੜ੍ਹਾਂ ਦੀ ਮਾਰ, ਪਾਣੀ ਦੀ ਮਾਰ ਜਿਹੜੀ ਹੈ ਉਹ ਝੱਲ ਰਿਹਾ ਹੈ ਅਤੇ ਇੱਥੋਂ ਦੇ ਇਹਨਾਂ ਦੇ ਹਾਲਾਤ ਕੀ ਨੇ। ਉਹਦੇ ਸਰਪੰਚ ਸਾਹਿਬ, ਕੀ ਨਾਮ ਹੈ ਆਪਣਾ ਜੀ?
ਬਲਦੇਵ ਸਿੰਘ ਜੀ।
ਕੀ ਕਹਿਣਾ ਚਾਹੋਗੇ, ਅਹ ਕਿੰਨੇ ਜਿਹੜੀ ਇੱਧਰ ਏਕੜ ਜ਼ਮੀਨ ਨੂੰ ਜਿਹੜਾ ਪਾਣੀ ਦੀ ਮਾਰ ਇੱਥੇ ਵੱਜੀ ਹੈ ਜੀ?
ਹਾਂਜੀ, ਇਹ ਜੀ ਹਰ ਸਾਲ ਹੀ ਵੱਜਦੀ ਆ ਜੀ।
ਜੀ।
ਹਾਂਜੀ।
ਜੀ ਜੀ।
ਅਠਾਸੀ ਲਾ ਕੇ ਜੀ ਹਰ ਸਾਲ ਵੱਜਦੀ ਆ ਜੀ। ਸਾਨੂੰ ਕਦੇ ਕਾਂਗਰਸ ਸਰਕਾਰ ਜਾਂ ਅਕਾਲੀ ਸਰਕਾਰ ਹੁੰਦੀ ਹੈ, ਉਹ ਸਾਨੂੰ ਦਿੰਦੇ ਖਰਾਬਾ। ਇਹ ਜੋ ਸਰਕਾਰ ਆਈ ਇਹਨੇ ਇੱਕ ਚਵਾਨੀ ਨਹੀਂ ਸਾਨੂੰ ਦਿੱਤੀ।
ਜੀ।
ਇਹ ਕੀ ਆਂਦੇ ਦੇ ਕੂੜੇ ਦੇ ਆਂਡੇ ਦੇ ਪੈਸੇ ਵੀ ਦੇਵਾਂਗੇ। ਸਾਡੇ ਉੱਥੇ ਜਾ ਕੇ ਵੇਖ ਲਓ ਜੀ, ਬਈਕਾ ਸਾਡੇ ਟਰਾਂਸਫਰ ਰੁੜ ਗਏ ਆ।
ਜੀ।
ਕੋਈ ਲਾ ਕੇ ਹਟਿਆ ਨਹੀਂ ਆਇਆ, ਕਿਸੇ ਨੇ ਪੁੱਛਿਆ ਨਹੀਂ ਜੀ।
ਜੀ ਜੀ।
ਹਾਂਜੀ।
ਬਈਕਾਂ ਟਰਾਂਸਫਾਰਮ ਦੇ ਨਜ਼ਦੀਕ ਤੁਹਾਡੀ ਕਿੰਨੀ ਇੱਧਰ ਜਿਹੜੀ ਹੈ ਉਹ ਜ਼ਮੀਨ ਸੀ?
ਸਾਡੀ ਹੈਗੀ ਜੀ ਚਾਲੀ ਪੰਜਾਹ ਪੰਜਾਹ ਕਿੱਲੇ ਜੀ, ਚਾਚੇ ਤਾਇਆਂ ਦੇ ਸਾਰਿਆਂ ਦੇ। ਹਾਂਜੀ।
ਜੀ, ਜੀ, ਜੀ।
ਹਾਂਜੀ, ਉਹਦਾ ਸਾਡੀ ਸੌ ਡੇਢ ਸੌ ਕਿੱਲਾ ਸੀ ਜੀ।
ਤੁਹਾਡੇ ਸਮੇਤ ਇਨ ਪਿੰਡ ਵਾਸੀਆਂ ਦੀ ਕਿੰਨੀ ਫਸਲ ਨੂੰ ਜਿਹੜਾ ਇਹ ਪਾਣੀ ਦੇ ਵੱਲੋਂ ਢਾਹ ਲੱਗੀ ਹੈ ਜੀ?
ਇਹ ਪੰਦਰਾਂ ਸੋਲਾਂ ਸੌ ਏਕੜ ਦੇ ਉੱਤੇ ਆਊ ਜੀ।
ਪੰਦਰਾਂ ਸੌ ਏਕੜ ਦੇ ਜੀ।
ਹਾਂਜੀ, ਸਾਰੇ ਹਰ ਸਾਲ ਇਹੋ ਕੁ ਹੁੰਦਾ ਜੀ।
ਅੱਛਾ, ਪੰਦਰਾਂ ਸੋਲਾਂ।
ਪੰਦਰਾਂ ਸੋਲਾਂ
ਹਾਂ, ਜਦ
ਤੇ ਸ- ਅਹ ਕੀ ਮੰਗ ਸਰਕਾਰ ਤੋਂ ਕਰਦੇ ਹੋ? ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਦਾ ਜਾਂ ਨਹੀਂ ਉਰੇ?
ਨਹੀਂ ਜੀ, ਕੋਈ ਹਾਲੇ ਤੱਕ ਜੀ ਕੋਈ ਨਹੀਂ ਪਹੁੰਚਿਆ। ਤੇ ਅਸੀਂ ਸਰ ਆਪਦੇ ਕੋਲੋਂ ਪੈਸੇ ਇਕੱਠੇ ਕਰ ਕਰਕੇ ਮਿੱਟੀ ਪਾਉਂਦੇ ਜੀ ਉੱਤੇ ਬੰਦ ਜੀ। ਹੁਣ ਵੀ ਸਾਡੇ ਬੰਦੇ ਉੱਥੇ ਲੱਗੇ ਆ ਸਾਡੇ ਪਿੰਡ ਦੇ ਜੀ, ਮਸ਼ੀਨਾਂ ਹੀ ਕਿਰਾਏ ਤੇ ਲਾਈਆਂ ਜੀ।
ਜੀ। ਜੀ।
ਤੇ ਆਪਦੇ ਕਰਕੇ ਗਰਾਈਆਂ ਪਿੰਡਾਂ ਦੇ ਵਿੱਚੋਂ ਜੀ, ਤੇ ਹਾਲੇ ਬੰਦੇ ਸਾਡੇ ਉੱਥੇ ਬੰਨ ਤੇ ਲੱਗੇ ਆ।
ਹੱਲੇ ਵੀ?
ਹਾਂਜੀ, ਭੈਲ ਦੇ ਮੁੰਡਾ ਪਿੰਡ ਜੌਲਾਂ ਦੇ ਜੀ, ਇਹ ਸਾਰੇ ਉੱਥੇ ਧੂੰਦੇ ਦੇ ਸਾਰੇ ਅਸੀਂ ਬੰਦੇ ਲੱਗੇ ਉੱਥੇ ਹਾਲੇ ਵੀ।
ਨੇੜਲੇ ਕਿੰਨੇ ਪਿੰਡਾਂ ਦੇ ਅ, ਜਿਹੜਾ ਇਸ ਪਾਣੀ ਦਾ ਅਸਰ ਵੇਖਣ ਨੂੰ ਮਿਲਿਆ ਜੀ?
ਨੇੜਲੇ ਆ ਜੀ ਅਹ ਆਪਣੇ ਧੁੰ- ਧੁੰਦਾ ਜੀ,
ਕਿੰਨੇ
ਜੀ।
ਧੁੰਦਾ, ਭੈਲ, ਮੁੰਡਾ ਪਿੰਡ, ਜੋਲ ਢਾਇਆ, ਮਾਣਕ ਦੇ ਕਾ ਮੁੰਡਾ ਪਿੰਡ, ਇਹ ਸਰ ਸਾਰੇ ਪਿੰਡਾਂ ਨੂੰ ਪਾਣੀ ਦੀ ਮਾਰ ਮਾਰ ਆ ਸਰ।
ਹਰੀਆਂ ਤੱਕ ਸਾਰਾ ਕੁਝ।
ਜੀ, ਜੀ।
ਹਾਂਜੀ।
ਸਰਪੰਚ ਸਾਹਿਬ, ਜਰੂਰ ਪੁੱਛਣਾ ਚਾਹਾਂਗਾ ਕਿ ਇਹ ਜਿੰਨੇ ਵੀ ਕਿਸਾਨ ਵੀਰ ਇੱਥੇ ਇਸ ਵੇਲੇ ਮੌਜੂਦ ਵੀ ਨੇ, ਖੇਤੀ ਤੋਂ ਇਲਾਵਾ ਹੋਰ ਕੋਈ ਕੰਮ ਤਾਂ ਹੋਣਾ ਨਹੀਂ ਕਿਸੇ ਦਾ, ਇਸੇ ਤੇ ਨਿਰਭਰ ਹੈ ਤੇ ਇਹ ਪਾਣੀ 'ਚ ਡੁੱਬ ਜਾਂਦੀ ਹੈ ਹਰ ਸਾਲ।
ਹਾਂਜੀ, ਹਾਂਜੀ ਹਾਂਜੀ ਜੀ, ਕਮਾਦ ਹੈ ਜੀ, ਕਮਾਦ ਤੇ ਵੀ ਹੁਣ ਤੁਹਾਨੂੰ ਪਤਾ ਡੁੱਬ ਗਿਆ, ਉਹ ਵੀ ਬਸ ਹੋ ਗਿਆ।
ਜੀ।
ਤੇ ਹੁਣ ਤਾਂ ਕੋਈ ਕੁੱਖ ਨਹੀਂ ਹੈ ਜੀ, ਬਸ ਜਾ ਕੇ ਡੁੱਗੇ ਤੇ ਕਣਕ ਹੀ ਕਣਕ ਆ, ਕਣਕ ਦਾ ਤੁਹਾਨੂੰ ਪਤਾ ਹੈ ਆੜ੍ਹਤੀਆਂ ਨੇ ਕਿੰਨਾ ਕਿੰਨਾ ਰੁਪਈਆ ਸਾਡਾ ਕੱਟ ਲਿਆ ਜੀ ਅਗਲੀ ਵਾਰ।
ਜੀ। ਜੀ, ਜੀ, ਜੀ।
ਹਾਂਜੀ, ਤੇ ਜੱਟ ਦੇ ਅੱਗੇ ਥੱਲੇ ਆਇਆ ਜੀ, ਜਾ ਕੇ ਵੇਖੋ ਕਰਜ਼ੇ ਥੱਲੇ ਦੱਬ- ਦੱਬੇ ਪਏ ਅਸੀਂ।
ਜਾਂਦੀ ਸਰ।
ਜੀ।
ਝੋਨੇ ਸਮੇਤ ਹੋਰ ਜਿਵੇਂ ਕਮਾਦ ਹੈ, ਇਸ ਤੋਂ ਇਲਾਵਾ ਕਿਹੜੀ ਫਸਲ ਜਿਹੜੀ ਹੈ ਉਹ ਪਾਣੀ ਦੀ ਮਾਰ ਹੇਠ ਆਈ ਹੈ ਜੀ?
ਇਹੋ ਜੀ ਝੋਨਾ ਹੀ ਝੋਨਾ ਹੀ ਸਾਰਾ ਝੋਨਾ ਹੀ, ਕੋਈ ਕਮਾਦ ਦਾ ਥੋੜਾ ਥੋੜਾ ਬਾਈ ਬਸ।
ਜੀ ਜੀ ਜੀ।
ਹਾਂਜੀ, ਸਾਰਾ ਹੀ ਬਸ ਝੋਨਾ ਹੀ।
ਜੌਲ ਦਾ ਝੋਨਾ ਹੀ।
ਜੀ, ਝੋਨਾ।
ਹਾਂਜੀ।
ਕੀ ਮੰਗ ਸਰਕਾਰ ਤੋਂ ਕਰਦੇ ਹੋ ਕਿ ਧਿਆਨ ਦਿੱਤਾ ਜਾਵੇ ਇੱਧਰ ਤਾਂ ਜੋ ਇੱਧਰ ਦੇ ਕਿਸਾਨਾਂ ਦੀ ਜਿਹੜੀ ਕੋਈ ਮੁਸ਼ਕਲ ਹੱਲ ਹੋ ਸਕੇ?
ਅਸੀਂ ਕਹਿੰਦੇ ਸਾਰੇ ਇਹ ਸਾਡੇ ਕੋਲ ਲੈ ਲੈ, ਆਪਣੀ ਸਰਕਾਰ ਹੀ ਲੈ ਲੈ ਹੈ ਮੁੱਲ ਦੇ
ਜੀ।
Acquire ਕਰ ਲੈ ਸਾਰੀ ਸਰਕਾਰ, acquire ਕਰਕੇ ਸਾਨੂੰ ਮੁੱਲ ਦੇ ਜ਼ਮੀਨਾਂ ਦੇ।
ਕਰਨੀ ਕਰ ਲੈ ਠੀਕ ਆ ਆਹੋ, ਮੁੱਲ ਦੇ ਦੇ ਸਾਨੂੰ।
ਜੋ ਬਣਾਉਣਾ ਆਦਾ ਬਣਾ ਸਕਦੇ ਆ।
ਅਸੀਂ ਆਪ
ਜੀ ਜੀ।
ਹਾਂਜੀ ਹਾਂਜੀ।
ਕੀ ਨਾਮ ਕੀ ਤੁਹਾਡਾ ਜੀ?
ਅਮਨਦੀਪ ਸਿੰਘ।
ਕਿੰਨੇ ਏਕੜ ਤੁਹਾਡੀ ਇੱਧਰ ਜ਼ਮੀਨ ਜਿਹੜੀ ਆ ਪ੍ਰਭਾਵਿਤ ਹੋਈ ਹੈ ਜੀ?
ਮੇਰੀ ਪੰਜ ਕਿੱਲੇ ਆ ਜੀ।
ਪੰਜ ਕਿੱਲੇ ਜੀ।
ਹਾਂਜੀ।
ਉਸੇ ਤੇ ਨਿਰਭਰ ਹੈ ਜੀ?
ਹਾਂਜੀ, ਉਸੇ ਤੇ ਨਿਰਭਰ ਜੀ।
ਫਿਰ ਜਦੋਂ ਇਹ ਅ, ਪੈਲੀਆਂ ਜਿਹੜੀਆਂ ਪਾਣੀ 'ਚ ਡੁੱਬਦੀਆਂ ਨੇ, ਫਿਰ ਗੁਜ਼ਾਰੇ ਕਿਸ ਤਰ੍ਹਾਂ ਹੁੰਦੇ ਨੇ ਉਰੇ?
ਗੁਜ਼ਾਰੇ ਇਦਾਂ ਹੀ ਟਾਈਮ ਪਾਸ ਜੀ, ਆੜਤੀਆਂ ਤੋਂ ਪੈਸੇ ਫੜ ਕੇ, ਕੋਈ ਦੁੱਧ ਪਾ ਕੇ, ਕੋਈ ਕੁਝ ਕਰਕੇ, ਇਸ ਤਰ੍ਹਾਂ ਜੀ। ਉਹ ਅੱਜ ਤੱਕ ਜਦੋਂ ਦਾ ਪਾਣੀ ਆਇਆ, ਇੱਕ ਵਾਰ ਵੀ ਜੌਲ ਪਿੰਡ 'ਚ ਕੋਈ ਐਮਐਲਏ ਸਾਹਿਬ ਨਹੀਂ ਆਏ ਇੱਥੇ।
ਜੀ।
ਨਹੀਂ ਆਏ ਜੀ। ਵੇਖਣ ਹੀ ਨਹੀਂ ਆਏ, ਇੱਕ ਵੀ ਦੌਰਾ ਨਹੀਂ ਕੀਤਾ ਜੀ।
ਕੱਲ੍ਹ ਆਂਦੇ ਜੀ।
ਕੱਲ ਆਂਦੇ ਆਏ ਕਿਤੇ ਗੁੱਜਰਪੁਰ ਹੋ ਕੇ ਚੱਲ ਗਿਆ। ਸਾਡੇ ਪਿੰਡ ਕੋਈ ਨਾ ਡੀਸੀ ਨਾ ਐਮਐਲਏ ਕੋਈ ਨਹੀਂ ਆਇਆ ਜੀ।
ਜੀ, ਕੀ ਅਪੀਲ ਕਰਦੇ ਪ੍ਰਸ਼ਾਸਨ ਨੂੰ ਜੀ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਅਪੀਲ ਕਰਦੇ ਹਾਂ ਵੀ ਸਾਨੂੰ ਮੁਆਵਜ਼ੇ ਦਿੱਤੇ ਜਾਣ ਜਿੰਨਾ ਸਾਡਾ ਨੁਕਸਾਨ ਹੋਇਆ।
ਜੀ। ਪਿਛਲੀ ਵਾਰ ਕੇਂਦਰ ਦੀ ਸਰਕਾਰ ਵੱਲੋਂ ਅਠਾਹਠ ਸੌ ਰੁਪਏ ਮੁਆਵਜ਼ਾ ਸਰਕਾਰ ਅ, ਜਿਹੜੇ ਕਿਸਾਨ ਹੈ ਸਰਕਾਰ ਵੱਲੋਂ ਦਿੱਤਾ ਗਿਆ, ਕੀ ਉਹਦੇ ਨਾਲ ਇੱਕ ਏਕੜ ਦੇ ਅਠਾਹਠ ਸੌ ਦੇ ਨਾਲ ਗੁਜ਼ਾਰਾ ਹੋ ਸਕਦਾ?
ਉਹ ਵੀ ਜੀ ਜੀ ਅਠਾਹਠ ਸੌ ਵੀ ਪੂਰਾ ਨਹੀਂ ਮਿਲਿਆ ਕਿਸੇ ਦੇ ਨਾਲ। ਗਰਦੌਰੀ ਨੂੰ ਕਿਸੇ ਨੂੰ ਦੋ ਹਜ਼ਾਰ ਮਿਲਿਆ, ਕਿਸੇ ਨੂੰ ਪੱਚੀ ਸੌ। ਉਹ ਫਾਰਮੈਲਿਟੀ ਹੀ ਵੀ ਅਠਾਹਠ ਸੌ ਮਿਲਿਆ, ਪਰ ਮਿਲਿਆ ਨਹੀਂ ਜੀ।
ਕਿਸੇ ਨੂੰ ਮਿਲਿਆ ਨਹੀਂ।
ਕਿਸੇ ਨੂੰ ਨਹੀਂ ਇੱਕ ਰੁਪਈਆ ਨਹੀਂ ਮਿਲਿਆ।
ਇੱਕ ਰੁਪਈਆ ਨਹੀਂ ਮਿਲਿਆ। ਅਸੀਂ ਹੱਥ ਖੜਾ ਕਰਕੇ ਉਹਨੇ ਸਾਨੂੰ ਇੱਕ ਰੁਪਈਆ ਨਹੀਂ ਮਿਲਿਆ।
ਜੀ, ਤੇ ਇਹ ਜ਼ਮੀਨਾਂ ਜਿਹੜੀਆਂ ਨੇ, ਇਹ ਜਿਹੜੇ ਦਰਿਆ ਦੇ ਨਾਲ ਲੱਗਦੀਆਂ ਜਿਹੜੀਆਂ ਨੇ, ਇਹ ਸਾਰੀਆਂ ਮਾਲਕੀ ਨੇ?
ਸਾਰੀਆਂ ਮਾਲਕੀ ਆ, ਕੋਈ ਸੈਂਟਰ ਗਵਰਨਮੈਂਟ ਦੀ ਗਾੜੀ ਸੈਂਟਰ ਦੀਆਂ, ਇਹ ਸਾਰੀ ਮਾਲਕੀ ਆ ਜੀ।
ਆਹ ਸਾਰੀ ਤੇ ਮਾਲਕੀ।
ਮਾਲਕੀ ਨੰਬਰੀ।
ਮਾਲਕੀ ਨੰਬਰੀ ਹੈ ਜੀ।
ਹਾਂਜੀ।
ਜੀ ਜੀ।
ਹਾਂਜੀ।
ਹਾਂਜੀ।
ਜਮਾ ਬੰਦੀਆਂ ਫਰਦਾਂ
ਸੈਂਟਰ ਦੇ ਵੀ ਸਾਰਾ ਅਸੀਂ ਪੈਸੇ ਤਾਰੇ ਉਹ ਉਦੋਂ ਬਾਦਲ ਸਾਹਿਬ ਦੇ ਪੈਂਤੀ ਪੈਂਤੀ ਹਜ਼ਾਰ ਰੁਪਈਆ ਹਿਸਾਬ ਨਾਲ ਅਸੀਂ ਤਾਰੇ ਉਹ ਪੱਕੀਆਂ ਕਰਾਈਆਂ।
ਜੀ। ਜੀ।
ਹਾਂਜੀ, ਤੇ ਇਹ ਸਾਰੀ ਮਾਲਕੀ ਆ ਨਾ।
ਤਾਂ- ਜੀ ਜੀ।
ਹਾਂ।
ਪਿੰਡਾਂ ਦੇ ਪਿੰਡ ਪ੍ਰਭਾਵਿਤ ਵੀ ਹੋ ਰਹੇ ਨੇ। ਅ ਤੁਸੀਂ ਦੱਸ ਰਹੇ ਹੋ ਕਿ ਅ, ਝੋਨੇ ਦੀ ਫਸਲ ਬਰਬਾਦ ਹੋਈ ਹੈ। ਬਾਊਪੁਰ ਤੋਂ ਲੈ ਕੇ ਇੱਧਰ ਅੱਗੇ ਹਰੀਕੇ ਘੜੁੰਮ ਤੱਕ ਜਿਹੜਾ ਇਹ ਪਾਣੀ ਮਾਰ ਇਹ ਸਭ ਜਿਹੜਾ ਪਾਣੀ ਚ ਡੁੱਬ ਚੁੱਕਾ।
ਕਿਹੜੀਆਂ ਤੋਂ ਕਿਹੜੀਆਂ ਸਭ ਜੀ।
ਤਾਂ ਅਪੀਲ ਕੀ ਰਹਿਣ ਵਾਲੀ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੋ ਹੀ ਹੱਥ ਜੋੜ ਕੇ ਅਪੀਲ ਆ ਵੀ ਸਾਡਾ ਨੂੰ ਮੁਆਵਜ਼ਾ ਦਿੱਤਾ ਜਾਵੇ ਸਾਰਿਆਂ ਨੂੰ, ਕਿਉਂਕਿ ਆਪਦੇ ਘਰਾਂ ਦੇ ਗੁਜ਼ਾਰੇ ਚੱਲ ਸਕਣ।
ਜੀ ਜੀ। ਜੀ ਬਿਲਕੁਲ। ਹੋਰ ਵੀ ਕਿਸਾਨ ਵੀਰ ਮੌਜੂਦ ਨੇ। ਦੱਸ ਦਈਏ ਕਿ ਇਹ ਪਿੰਡ ਜਿਹੜਾ ਜੌਲ ਪਿੰਡ ਹੈ, ਇਹ ਖਡੂਰ ਸਾਹਿਬ ਹਲਕੇ ਦਾ ਪਿੰਡ ਹੈ ਅਤੇ ਇੱਥੇ ਲਗਾਤਾਰ ਇਧਰਲੇ ਪਿੰਡਾਂ ਨੂੰ ਹਰ ਸਾਲ ਜਿਹੜਾ ਪਾਣੀ ਦੀ ਮਾਰ ਪਿਛਲੇ ਉੱਨੀ ਸੌ ਅਠਾਸੀ ਤੋਂ, ਪਿਛਲੇ ਲੰਮੇ ਸਮੇਂ ਤੋਂ ਇਹ ਇਹ ਪਾਣੀ ਦੀ ਮਾਰ ਝੱਲਦੇ ਆ ਰਹੇ ਨੇ ਅਤੇ ਕਿਸੇ ਪ੍ਰਕਾਰ ਦਾ ਕੋਈ ਮੁਆਵਜ਼ਾ ਜਿਹੜਾ ਉਹ ਸਰਕਾਰਾਂ ਦੇ ਵੱਲੋਂ ਜਿੰਨਾ ਕੁ ਮਿਲਦਾ ਵੀ ਹੈ ਤਾਂ ਉਸ ਦੇ ਨਾਲ ਘਰਾਂ ਦੇ ਨਾ ਤਾਂ ਗੁਜ਼ਾਰੇ ਹੁੰਦੇ ਤੇ ਇਹੀ ਅਪੀਲ ਉਹਨਾਂ ਦੀ ਹੈ ਕਿ ਨਾ ਹੀ ਹੁਣ ਤੱਕ ਕੋਈ ਸਰਕਾਰੀ ਅਧਿਕਾਰੀ ਇੱਥੇ ਪਹੁੰਚਿਆ ਹੈ।
ਕੋਈ ਗੁਜ਼ਾਰਾ ਨਹੀਂ ਹੋ ਸਕਦਾ ਜੀ ਇਹਦੇ ਨਾਲ।
ਅ, ਸਰ, ਤੁਹਾਡਾ ਕੀ ਨਾਮ ਹੈ?
ਜੋਰਾ ਸਿੰਘ ਜੀ।
ਕਿੰਨੇ ਏਕੜ ਜ਼ਮੀਨ ਤੁਹਾਡੀ ਵੀ ਪ੍ਰਭਾਵਿਤ?
ਬਾਰਾਂ ਏਕੜ ਝੋਨਾ ਡੁੱਬਾ ਜੀ ਮੇਰਾ, ਅੱਜ ਪੰਦਰਾਂ ਦਿਨ ਹੋ ਗਏ ਡੁੱਬੇ ਨੂੰ।
ਜੀ, ਮਨ ਨੂੰ ਦੁੱਖ ਤਾਂ ਹੁੰਦਾ ਹੀ ਹੋਵੇਗਾ ਕਿ ਵੋਟਾਂ ਲੈਣ ਸਾਰੇ ਆਉਂਦੇ ਨੇ, ਲੇਕਿਨ ਅਜਿਹੇ ਸਮੇਂ
ਸਾਰੇ ਆਉਣਾ ਜੀ, ਹੁਣ ਸਤਾਈ ਆਉਣ ਵਾਲਾ, ਸਾਰਿਆਂ ਨੇ ਆਉਣਾ। ਜਿਹੜਾ ਆਉਂਦਾ ਸਾਨੂੰ ਲੱਲੀਆਂ ਦੇ ਜਾਂਦਾ। ਅਕਾਲੀ ਆ ਗਏ, ਕਾਂਗਰਸੀ ਆ ਗਏ, ਆਮ ਆਦਮੀ, ਬੰਨ ਬੰਦ ਨੇ, ਬੰਨ ਬੰਦ, ਸੁਣਦਾ ਕੋਈ ਨਹੀਂ ਮੁੜ ਕੇ। ਹੁਣ ਤੁਸੀਂ ਅਠਾਹਠ ਸੌ ਰੁਪਈਆ ਜਿਹੜਾ ਮੁਆਵਜ਼ਾ, ਚਾਰ ਚਾਰ ਹਜ਼ਾਰ ਰੁਪਈਆ ਤੇ ਅਸੀਂ ਲਵਾਈ ਦੇਤੀ ਆ ਅਤੇ ਉੱਤੇ ਖਾਤਾਂ, ਦਵਾਈਆਂ ਸਭ ਕੁਝ ਪਾ ਕੇ ਤੇ ਐਨ ਵਿਹਲੇ ਹੁਣ ਵੱਢਣ ਦਾ ਹੀ ਕੰਮ ਇਹ ਤੇ ਉਤੋਂ ਪਾਣੀ ਆ ਗਿਆ।
ਜੀ, ਜੀ।
ਹਰ ਸਾਲ ਇਦਾਂ ਹੁੰਦੀ ਸਾਡੇ ਨਾਲ ਜੀ।
ਜੀ, ਸੋ ਬਿਲਕੁਲ ਅ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਉਹਨਾਂ ਸਰਕਾਰਾਂ ਦੇ ਉਹਨਾਂ ਅਧਿਕਾਰੀਆਂ ਤੱਕ, ਪ੍ਰਸ਼ਾਸਨ ਤੱਕ ਪਹੁੰਚੇ ਤਾਂ ਜੋ ਇਹਨਾਂ ਨੂੰ ਕੋਈ ਮੁਆਵਜ਼ਾ ਮਿਲ ਸਕੇ। ਤੁਸੀਂ ਬਣੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ।